ਰੇਂਜ ਲੈਵਲ ਦੀ ਮੀਟਿੰਗ ਸਾਰੇ ਅਫਸਰਾਂ ਨਾਲ ਕੀਤੀ ਸੀਗੀ ਤੇ ਇਹ ਅੱਜ ਮੇਰੀ ਤੀਜੀ ਮੀਟਿੰਗ ਸੀਗੀ 26 ਜਨਵਰੀ ਦੇ ਮੱਦੇਨਜ਼ਰ ਲਾਅ ਐਂਡ ਆਰਡਰ ਨੂੰ ਰਿਵਿਊ ਕਰਨ ਲਈ ਤੇ ਪ੍ਰੀਪੇਅਰਡਨੈਸ ਨੂੰ ਰਿਵਿਊ ਕਰਨ ਲਈ। ਤੇ ਪਹਿਲੇ ਫਿਰੋਜ਼ਪੁਰ ਰੇਂਜ ਦੇ ਵਿੱਚ, ਫਿਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ, ਉਸ ਤੋਂ ਬਾਅਦ ਬਠਿੰਡਾ ਰੇਂਜ ਦੀ ਬਠਿੰਡਾ ਤੇ ਹੁਣ ਪਟਿਆਲਾ। ਤੇ ਇੱਥੇ ਅੱਜ ਮੈਂ 20 ਜਿਹੜੇ ਸੀਐਸਆਰ ਦੇ ਥਰੂ ਮੋਟਰਸਾਈਕਲਸ ਪੀਸੀਆਰ ਫਲੀਟ ਦੇ ਔਗਮੈਂਟ ਹੋਏ ਹੈ, ਉਹਨਾਂ ਨੂੰ ਲਾਂਚ ਕੀਤਾ ਹੈ ਤੇ ਆਫੀਸਰਸ ਨਾਲ ਕ੍ਰਾਈਮ ਤੇ ਲਾਅ ਐਂਡ ਆਰਡਰ ਬਾਰੇ ਡਿਸਕਸ਼ਨ ਕਰਕੇ ਆਪਣੀ ਪ੍ਰੀਪੇਅਰਡਨੈਸ ਜਿਹੜੀ ਹੈਗੀ, ਨਾਈਟ ਪੁਲਿਸਿੰਗ ਸਾਡੀ ਡਿਸਕਸ ਹੋਈ ਹੈ, ਕ੍ਰਾਈਮ ਡਿਟੈਕਸ਼ਨ ਤੇ ਕੇਸ ਮੈਨੇਜਮੈਂਟ ਨੂੰ ਕਿਵੇਂ ਰਿਡਿਊਸ ਕਰਨਾ ਹੈ। ਤੇ overall we are committed to give better policing to the state of Punjab.
Sir, total ਅੱਜ ਬਾਈਕਸ ਕਿੰਨੇ
20 ਬਾਈਕਸ ਜਿਹੜੇ ਹੈਗੇ ਉਹ ਡੈਡੀਕੇਟ ਕੀਤੇ ਗਏ ਪੀਸੀਆਰ ਨੂੰ।
ਸਰ, ਕਿੰਨੇ ਪੁਲਿਸ ਆਫੀਸਰ ਨੇ ਜਿਨ੍ਹਾਂ ਨੂੰ ਡਿਸਕ ਦਿੱਤੀ ਗਈ ਹੈ?
ਇਹ ਜਿਹੜੇ ਜਿਨ੍ਹਾਂ ਨੇ ਸਾਡੇ ਚੰਗਾ ਚੰਗਾ ਕੰਮ ਕੀਤਾ ਹੈ in various fields of policing, ਤੇ ਉਹਨਾਂ ਨੂੰ ਰਿਵਾਰਡ ਕੀਤਾ ਗਿਆ ਹੈਗਾ। ਕੁਝ ਆਫੀਸਰਸ ਨੂੰ ਪ੍ਰਮੋਟ ਵੀ ਕੀਤਾ ਗਿਆ ਸੀ। About 50 officers have been given DG's commendation this. ਤੇ ਇਹ ਦੇਖੋ, ਕੰਮ ਤੇ ਉੱਪਰ ਹੈਗਾ। ਮੈਂ ਕਹਿੰਦਾ ਮੈਂ ਤਾਂ ਸਾਰੀ ਫੋਰਸ ਨੂੰ ਦੇਣ ਨੂੰ ਤਿਆਰ ਹੈ ਰਿਵਾਰਡਸ, ਤੇ ਜਿਹੜਾ ਚੰਗਾ ਕੰਮ ਕਰੂਗਾ ਜੀ, ਉਹਨੂੰ ਰਿਵਾਰਡ ਮਿਲੂਗਾ। So we want to motivate good work being done in the police. ਇਹ ਪੀਸੀਆਰ ਦੀ ਸ਼ਹਿਰ ਦੀ ਹੈ, ਪਰ ਅਸੀਂ ਇਹਨੂੰ ਜਿਹੜਾ ਹੈਗਾ ਸਟੇਜਸ ਦੇ ਵਿੱਚ ਦੂਜੇ ਸ਼ਹਿਰਾਂ ਦੇ ਵਿੱਚ ਵੀ ਐਕਸਪੈਂਡ ਕਰਾਂਗੇ ਜੀ।
ਸਰ, ਕੋਈ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਪ੍ਰੋਗਰਾਮ ਕੈਂਸਲ ਹੋਇਆ, ਕੋਈ ਸੈਂਟਰ ਏਜੰਸੀ ਵੱਲੋਂ ਜਾਂ ਕੇਂਦਰ ਦੀ ਏਜੰਸੀ ਵੱਲੋਂ ਕੋਈ ਥ੍ਰੈਟ ਆ ਰਹੀ ਹੈ ਸਰ, ਤਾਂ ਕੈਂਸਲ ਕੀਤਾ ਗਿਆ ਜਿਹੜਾ ਪ੍ਰੋਗਰਾਮ? ਮੀਡੀਆ ਖਬਰਾਂ ਚੱਲ ਰਹੀਆਂ ਸਰ।
ਨਹੀਂ, ਮੈਂ ਇਸ ਤੇ ਕਮੈਂਟ ਨਹੀਂ ਕਰਾਂਗਾ ਕਿਉਂਕਿ ਹਜੇ ਮੈਨੂੰ ਜਿਹੜਾ ਪਤਾ ਲੱਗਿਆ ਸੀ ਲੇਟੈਸਟ ਕਿ ਸੀਐਮ ਸਾਹਿਬ ਪਟਿਆਲੇ ਹੀ ਆ ਰਹੇ ਹੈਗੇ।
2 ਮਿੰਟ ਪਹਿਲੇ ਮੋਹਾਲੀ ਆ ਰਹੇ।
ਨਹੀਂ, ਪਟਿਆਲੇ।
ਸਰ, ਜਿਹੜੀ ਪੀਸੀਆਰ ਦੀ ਹੈ ਸਰ, ਰੂਰਲ ਏਰੀਆ ਦੇ ਵਿੱਚ ਜ਼ਰੂਰਤ ਹੈ, ਉੱਥੇ ਵੀ ਪ੍ਰੋਵਾਈਡ ਕੀਤੀ ਜਾਏਗੀ?
ਹਾਂਜੀ, ਜਿਵੇਂ ਸਾਡੀ ਪਹਿਲੇ ਆਰਆਰਪੀਆਰਐਸ ਹੁੰਦੀ ਸੀ ਤੇ ਉਸ ਪੈਟਰਨ ਤੇ ਰੂਰਲ ਏਰੀਆ ਦੇ ਵਿੱਚ ਵੀ 112 ਦਾ ਰਿਸਪੌਂਸ ਟਾਈਮ ਵਧਾਉਣ ਲਈ ਤੇ ਅਸੀਂ ਹੋਰ ਗੱਡੀਆਂ ਮੁਹੱਈਆ ਕਰਾਵਾਂਗੇ ਜੀ।
ਸਰ, ਜਿਸ ਤਰ੍ਹਾਂ ਕਿ ਲੇਡੀਜ਼ ਕਾਂਸਟੇਬਲ ਵੀ ਇਹਨਾਂ ਦੇ ਨਾਲ ਮੌਜੂਦ ਰਹਿਣਗੇ?
ਹਾਂਜੀ, ਲੇਡੀ ਕਾਂਸਟੇਬਲ ਵੀ ਰਹਿਣਗੇ, ਜਿਵੇਂ ਜਿਵੇਂ ਅਸੀਂ ਇੱਕ ਵਿਮਨ ਪੈਟਰੋਲ ਲਾਂਚ ਕੀਤੀ ਸੀ ਉਹਦੇ।
ਡੀਜੀਪੀ ਸਾਹਿਬ, ਜਿਹੜਾ 450 ਦਾ ਕਰੋੜ ਦਾ ਪ੍ਰੋਜੈਕਟ ਹੈ ਜਿਹੜਾ, ਉਹਦੇ ਵਿੱਚ ਪਟਿਆਲਾ ਦਾ ਵੀ ਸ਼ਾਮਿਲ ਹੈਗਾ ਮਾਡਰਨਾਈਜ਼ ਕਰਨ ਦਾ?
ਹਾਂਜੀ, ਇਹ ਪੂਰੇ ਇਹ ਸਟੇਟ ਲੈਵਲ ਦਾ ਪ੍ਰੋਜੈਕਟ ਹੈਗਾ। ਹੁਡਕੋ ਤੋਂ 450 ਕਰੋੜ ਦਾ ਲੋਨ ਪੰਜਾਬ ਸਰਕਾਰ ਨੇ ਮਨਜ਼ੂਰ ਕੀਤਾ ਹੈ ਤੇ ਉਸ ਦੇ ਨਾਲ ਹੀ ਜਿਹੜਾ ਹੈਗਾ ਅਸੀਂ ਥਾਣੇ ਦੀ ਬਿਲਡਿੰਗਸ, ਪੁਲਿਸ ਲਾਈਨ ਤੇ ਹੋਰ ਚੀਜ਼ਾਂ ਨੂੰ ਐਕਸਪੈਂਡ ਕਰਾਂਗੇ।
ਸਰ, ਇੱਕ ਟ੍ਰੈਫਿਕ ਨੂੰ ਅਵੇਅਰਨੈਸ ਵਾਸਤੇ ਸਕੂਲਾਂ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਗਈ ਸੀ ਸਰ, ਹਾਲੇ ਵੀ ਉੱਥੇ ਜਿਹੜੇ ਬੱਚੇ ਨੇ ਉਸੇ ਤਰ੍ਹਾਂ ਸਕੂਲਾਂ ਦੇ ਵਿੱਚ ਮੋਟਰਸਾਈਕਲ ਜਾਂ ਬਾਈਕ ਲੈ ਕੇ ਜਾ ਰਹੇ ਨੇ।
ਹਾਂ, ਇਹ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਐਜੂਕੇਸ਼ਨ ਤੇ ਅਵੇਅਰਨੈਸ ਕੀਤੀ। ਇੱਕ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਆਪਣੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਥ੍ਰੈਟ ਬਾਰੇ ਸਾਨੂੰ ਟਾਈਮ ਟੂ ਟਾਈਮ ਰਿਪੋਰਟਸ ਆਉਂਦੀਆਂ ਹੈਗੀਆਂ ਤੇ ਉਹ ਅਸੀਂ ਕੰਸਰਨਡ ਏਜੰਸੀਜ਼ ਨਾਲ ਅਸੀਂ ਸ਼ੇਅਰ ਕਰਦੇ ਹੈਗੇ। ਤੇ ਅੱਜ ਸਾਨੂੰ ਦਿੱਲੀ ਪੁਲਿਸ ਤੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਤੋਂ ਬਾਅਦ ਜਿਹੜਾ ਪੰਜਾਬ ਪੁਲਿਸ ਦਾ ਕੰਪਲੀਮੈਂਟ ਜਿਹੜਾ ਸੀਗਾ ਕੇਜਰੀਵਾਲ ਸਾਹਿਬ ਦੀ ਸਿਕਿਉਰਿਟੀ ਦੇ ਵਿੱਚ, ਉਹ ਅਸੀਂ ਉੱਥੋਂ ਵਿਡਰਾਅ ਕੀਤਾ ਹੈ ਤੇ ਅਸੀਂ ਆਪਣਾ ਕੰਸਰਨ ਜਿਹੜਾ ਹੈਗਾ ਉਹਨਾਂ ਨਾਲ ਸ਼ੋਅ ਕੀਤਾ ਹੈ ਤੇ ਅਸੀਂ ਇਨ ਟੱਚ ਰਹਾਂਗੇ। ਅਸੀਂ ਆਪਣੇ ਇਨਪੁਟਸ ਜਿਹੜੇ ਹੈਗੇ ਉਹ ਦਿੱਲੀ ਪੁਲਿਸ ਨਾਲ ਅਸੀਂ ਸ਼ੇਅਰ ਕਰਦੇ। Thank you.